ਕਲ ਵਿੱਚ ਪ੍ਰਗਟਿਆ ਗੁਰੂ ਨਾਨਕ ਨਿਰੰਕਾਰ, ਮਾਲਕ ਸ੍ਰਿਸ਼ਟੀ ਦਾ ਧਾਰ ਕੇ ਰੂਪ ਆਕਾਰ।
ਕਲ ਵਿੱਚ ਪ੍ਰਗਟਿਆ ਗੁਰੂ ਨਾਨਕ ਨਿਰੰਕਾਰ, ਮਾਲਕ ਸ੍ਰਿਸ਼ਟੀ ਦਾ ਧਾਰ ਕੇ ਰੂਪ ਆਕਾਰ।
ਓ ਰਾਏ ਭੋਏ ਤਲਵੰਡੀ ਦੇ ਵਿੱਚ ਹੋ ਗਿਆ ਨਾਨਕ ਆਣਾ, ਮਾਤਾ ਤ੍ਰਿਪਤਾ ਦੇਵੀ ਸੰਗ ਤੇ ਪਿਤਾ ਮਹਿਤਾ ਕਲਿਆਣਾ।
ਓ ਰਾਏ ਭੋਏ ਤਲਵੰਡੀ ਦੇ ਵਿੱਚ ਹੋ ਗਿਆ ਨਾਨਕ ਆਣਾ, ਮਾਤਾ ਤ੍ਰਿਪਤਾ ਦੇਵੀ ਸੰਗ ਤੇ ਪਿਤਾ ਮਹਿਤਾ ਕਲਿਆਣਾ।
ਓ ਪੁੰਨਿਆ ਕਤਕ ਦੀ ਚਾਨਣ ਰਹੀ ਖਲਾਰ।
ਕਲ ਵਿੱਚ ਪ੍ਰਗਟਿਆ ਗੁਰੂ ਨਾਨਕ ਨਿਰੰਕਾਰ, ਮਾਲਕ ਸ੍ਰਿਸ਼ਟੀ ਦਾ ਧਾਰ ਕੇ ਰੂਪ ਆਕਾਰ।
ਓ ਦਾਈ ਦੌਲਤਾਂ ਦਰਸ਼ਨ ਕਰਕੇ ਜਦੋਂ ਸਜਾਖੀ ਹੋਈ, ਬਾਲ ਗੁਰੂ ਦਾ ਮੁਖੜਾ ਤੱਕਿਆ, ਆਖੇ ਮਿਲ ਗਈ ਢੋਈ।
ਓ ਦਾਈ ਦੌਲਤਾਂ ਦਰਸ਼ਨ ਕਰਕੇ ਜਦੋਂ ਸੁਜਾਖੀ ਹੋਈ, ਬਾਲ ਗੁਰੂ ਦਾ ਮੁਖੜਾ ਤੱਕਿਆ, ਆਖੇ ਮਿਲ ਗਈ ਢੋਈ।
ਓ ਨੇਤਰਹੀਣੀ ਨੂੰ ਹੋ ਗਿਆ ਅੱਜ ਦਰਸਾਰ।
ਕਲ ਵਿੱਚ ਪ੍ਰਗਟਿਆ ਗੁਰੂ ਨਾਨਕ ਨਿਰੰਕਾਰ, ਮਾਲਕ ਸ੍ਰਿਸ਼ਟੀ ਦਾ ਧਾਰ ਕੇ ਰੂਪ ਆਕਾਰ।
ਓ ਭੈਣ ਨਾਨਕੀ ਸ਼ੁਕਰ ਕਰੇਂਦੀ, ਖੁਸ਼ੀਆਂ ਖੂਬ ਮਨਾਈਆਂ, ਵੰਡੀਆਂ ਜਦ ਮਠਿਆਈਆਂ ਸਭ ਨੂੰ ਮਿਲੀਆਂ ਬਹੁਤ ਵਧਾਈਆਂ।
ਓ ਭੈਣ ਨਾਨਕੀ ਸ਼ੁਕਰ ਕਰੇਂਦੀ, ਖੁਸ਼ੀਆਂ ਖੂਬ ਮਨਾਈਆਂ, ਵੰਡੀਆਂ ਜਦ ਮਠਿਆਈਆਂ ਸਭ ਨੂੰ ਮਿਲੀਆਂ ਬਹੁਤ ਵਧਾਈਆਂ।
ਓ ਪਸਰੀ ਹਰ ਪਾਸੇ ਮਹਿਮਾ ਅਪਰ ਅਪਾਰ।
ਕਲ ਵਿੱਚ ਪ੍ਰਗਟਿਆ ਗੁਰੂ ਨਾਨਕ ਨਿਰੰਕਾਰ, ਮਾਲਕ ਸ੍ਰਿਸ਼ਟੀ ਦਾ ਧਾਰ ਕੇ ਰੂਪ ਆਕਾਰ।
ਓ ਰੋਗ ਸੋਗ ਸਭ ਗਮੀਆਂ ਉੱਡੀਆਂ ਓ, ਰੋਗ ਸੋਗ ਸਭ ਗਮੀਆਂ ਉੱਡੀਆਂ, ਹਰ ਪਾਸੇ ਹੈ ਹਰਖਾ। ਸੁਮਨ ਪਕੜ ਕੇ ਦੇਵੀਆਂ ਦਿਓ ਤੇ ਆਏ ਕਰਨੇ ਵਰਖਾ।
ਓ ਰੋਗ ਸੋਗ ਸਭ ਗਮੀਆਂ ਉੱਡੀਆਂ, ਹਰ ਪਾਸੇ ਹੈ ਹਰਖਾ। ਸੁਮਨ ਪਕੜ ਕੇ ਦੇਵੀਆਂ ਦਿਓ ਤੇ ਆਏ ਕਰਨੇ ਵਰਖਾ।
ਓ ਫੁੱਲ ਮਰਜਾਇਆਂ ਤੇ ਆ ਗਈ ਅੱਜ ਬਹਾਰ,
ਕਲ ਵਿੱਚ ਪ੍ਰਗਟਿਆ ਗੁਰੂ ਨਾਨਕ ਨਿਰੰਕਾਰ, ਮਾਲਕ ਸ੍ਰਿਸ਼ਟੀ।